ਕੋਈ ਕੋਈ ਨੋਟਿਸ ਨਹੀਂ ਜਾਂਦਾ, ਕੁਛ ਨਹੀਂ ਜਾਂਦਾ। ਦਸ ਪੰਦਰਾਂ ਵੀਹ ਬੰਦੇ ਇਕੱਠੇ ਹੋ ਜਾਂਦੇ, ਜਾ ਕੇ ਉੱਥੇ ਜਾ ਕੇ ਧਾਵਾ ਬੋਲ ਦਿੰਦਾ ਹੈ। ਇਹ ਕਿਸੇ ਵੀ ਸੰਵਿਧਾਨ 'ਚ ਨਹੀਂ ਲਿਖਿਆ ਵੀ ਕਿਸੇ ਨੂੰ ਘਰੇ ਜਾ ਕੇ ਤੰਗ ਪਰੇਸ਼ਾਨ ਕਰੋ, ਕਿਸੇ ਵੀ ਨਹੀਂ ਲਿਖਿਆ ਕੋਈ। ਭਾਰਤ ਇੱਕ ਧਰਮ ਨਿਰਪੱਖ ਦੇਸ਼ ਹੈ, ਇਹਨੂੰ ਕਿੱਥੇ ਕੋਈ ਵੀ ਕਿਸੇ ਨੂੰ ਮੰਨ ਸਕਦਾ ਹੈ। ਪਰ ਖੜੇ ਹਾਂ।
ਜੀ, ਇਸ ਤਰ੍ਹਾਂ ਹੀ ਉਹ ਚੱਲਦਾ ਰਿਹਾ, ਇਸ ਤਰ੍ਹਾਂ ਹੀ ਗੱਦੀਆਂ ਰੋਕਦੇ ਰਹੇ ਤਾਂ ਫਿਰ ਤੁਹਾਡਾ ਕੋਈ ਐਕਸ਼ਨ ਤੁਸੀਂ ਲਿਖ ਸਕਦੇ ਹੋ?
ਦੇਖੋ ਜੀ, ਗੱਦੀਆਂ ਨਾ ਤਾਂ ਅਜੇ ਤੱਕ ਬੰਦ ਹੋਈਆਂ। ਇਹ ਗੱਦੀਆਂ ਅੱਜ ਦਾ ਨਹੀਂ ਚੱਲਦਾ, ਇਹ ਤਾਂ ਜੁਗਾ ਜਗੰਤਰਾਂ ਤੋਂ ਚੱਲਦਾ ਆਇਆ, ਨਾ ਇਹ ਕੰਮ ਬੰਦ ਹੋ ਸਕਦਾ। ਹਿੰਦੂ ਆ, ਕੋਈ ਸਿੱਖ ਆ, ਕੋਈ ਮੁਸਲਮਾਨ, ਆਪਦੇ ਧਰਮ ਦੇ ਵਿੱਚ ਰਹਿ ਕੇ ਰੱਬ ਨੂੰ ਕੋਈ ਵੀ ਪਾ ਸਕਦਾ, ਸਮਝ ਗਏ? ਕੋਈ ਕਿਸੇ ਥੋਪ ਨਹੀਂ ਸਕਦੇ। ਜਿਹੜੀ ਵੀ ਕਿਸੇ ਦੀ ਹੈਗੀ ਹੈ, ਮੇਰੀ ਇਹੀ ਗੁਜ਼ਾਰਿਸ਼ ਆ ਸਭ ਨੂੰ, ਸਭ ਸਭ ਤੋਂ ਪਹਿਲਾਂ ਸਾਡੇ ਬੰਦਿਆਂ ਨੂੰ ਵੀ ਸਾਡੇ ਬੰਦੇ ਵੀ ਬਾਜ ਆ ਜਾਓ, ਇਸ ਚੀਜ਼ ਨੂੰ ਬੜਾਵਾ ਨਹੀਂ ਅਸੀਂ ਦੇਣ ਦੇਣਾ।
ਜਿਹੜੇ ਗੱਦੀਆਂ ਕਰਦੇ ਉਹਨਾਂ ਤੇ ਅੱਜ ਤੱਕ ਕੋਈ ਟੈਕ ਨਹੀਂ ਆਇਆ ਕਿਸੇ ਚੀਜ਼ ਦਾ। ਕੀ ਕਾਰਨ ਹੈ ਵੀ ਅੱਜ ਤੱਕ ਨਾ ਪਾਉਣ ਦੀ ਵੀਡੀਓ, ਨਾ ਸਿਗਰਟਾਂ ਪੀਂਦਿਆਂ ਦੀ ਵੀਡੀਓ, ਨਾ ਕਿਸੇ ਨਸ਼ੇ ਨੂੰ ਪ੍ਰਮੋਟ ਕਰਨ ਦੀ ਵੀਡੀਓ। ਅਸੀਂ ਇਹਨਾਂ ਚੀਜ਼ਾਂ ਦੇ ਬਰਖਲਾਫ ਹੈ।
ਵੀ ਜੇਕਰ ਜਿਵੇਂ ਹੁਣ ਬੰਦੇ ਜਾਂਦੇ ਆ, ਉੱਥੇ ਜਾ ਕੇ ਕੋਈ ਕਿਸੇ ਦਾ ਨੁਕਸਾਨ ਹੁੰਦਾ ਜਾਂ ਕੋਈ ਉੱਥੇ ਅਣਸੁਖਾਵੀਂ ਘਟਨਾ ਵਾਪਰਦੀ, ਕੋਈ ਕਿਸੇ ਤਰ੍ਹਾਂ ਦਾ ਵੀ ਹੰਗਾਮਾ ਹੁੰਦਾ, ਉਹਦੀ ਜ਼ਿੰਮੇਦਾਰ ਜਾਂ ਤਾਂ ਜਾਣ ਵਾਲੀ ਧਿਰ ਹੈ ਜਾਂ ਉੱਥੋਂ ਦਾ ਪ੍ਰਸ਼ਾਸਨ ਹੈ।
ਸਤਿ ਸ਼੍ਰੀ ਅਕਾਲ, ਮੈਂ ਜਗਤਾਰ ਸਿੰਘ ਸਰਾਂ ਤੇ ਤੁਸੀਂ heaven india tv ਵੇਖ ਰਹੇ ਹੋ। ਇਸ ਟਾਈਮ ਅਸੀਂ ਪੀਰ ਨਿਗਾਹੇ ਦੀ ਜਗ੍ਹਾ ਤੇ ਆ, ਪਿੰਡ ਲੰਗਿਆਣਾ ਦੇ ਵਿੱਚ, ਜਿੱਥੇ ਕਿ ਅੱਜ ਇੰਡੀਅਨ ਭਗਤ ਸੁਸਾਇਟੀ ਦੇ ਵੱਲੋਂ ਇੱਕ ਮੀਟਿੰਗ ਦਾ ਆਯੋਜਨ ਕੀਤਾ ਗਿਆ। ਇਹ ਪਹਿਲੀ ਮੀਟਿੰਗ ਆ ਜਿਹੜੀ ਹੋ ਰਹੀ ਆ, ਕਿਉਂਕਿ ਪਿਛਲੇ ਸਮੇਂ ਦੌਰਾਨ ਤੁਸੀਂ ਇੱਕ ਬਾਬੇ ਨੂੰ ਲਗਾਤਾਰ ਜਿੱਥੇ ਚੌਂਕੀਆਂ ਲੱਗਦੀਆਂ ਸੀ ਉੱਥੇ ਜਾ ਕੇ ਦੇਖਦਾ ਦੇਖਦੇ ਹੋਊਗਾ ਵੀ ਉਹ ਕੋਸ਼ਿਸ਼ ਕੀਤੀ ਜਾ ਰਹੀ ਸੀ ਕਿ ਉਹ ਕੰਮ ਨੂੰ ਬੰਦ ਕਰਵਾਉਣ ਦੇ ਬਦਲੇ, ਪਰ ਦੂਸਰੇ ਪਾਸੇ ਜਿਹੜੇ ਉਹ ਭਗਤ ਆ, ਜਿਹਦੇ ਪਾਸੇ ਬਾਬਾ ਜੀ ਸਾਡੇ ਨਾਲ ਆ, ਜਿਹੜੇ ਕਿ ਉਹ ਮੀਟਿੰਗ ਕਰ ਰਹੇ ਨੇ, ਕੀ ਫੈਸਲਾ ਲੈਂਦੇ ਨੇ, ਕੀ ਜਿਹੜੀ ਗੱਲਬਾਤ ਆ, ਉੱਥੇ ਅਸੀਂ ਅੱਜ ਲੰਗਿਆਣੇ ਪਹੁੰਚੇ ਆ। ਬੜੀ ਅਹਿਮ ਖਬਰ ਹੋਣ ਵਾਲੀ ਆ, ਤੁਸੀਂ ਜ਼ਰੂਰ ਦੇਖਿਓ। ਅ, ਜੀ ਸਤਿ ਸ਼੍ਰੀ ਅਕਾਲ ਜੀ ਪਹਿਲਾਂ ਜੀ।
ਸਤਿ ਸ਼੍ਰੀ ਅਕਾਲ ਜੀ।
ਤੁਹਾਡਾ ਸਵਾਗਤ ਹੈ heaven india ਦੇ ਵਿੱਚ।
ਧੰਨਵਾਦ ਜੀ, ਧੰਨਵਾਦ।
ਕੀ ਮਸਲਾ ਅੱਜ ਲੈ ਕੇ ਮੀਟਿੰਗ ਆ ਜਿਹੜੀ ਤੁਸੀਂ ਅੱਜ ਰੱਖੀ ਹੋ?
ਸਭ ਤੋਂ ਸਾਡਾ ਵੱਡਾ ਮਸਲਾ ਤਾਂ ਇਹ ਹੈ ਵੀ ਜਿਹੜਾ ਕੋਈ ਅੱਜ ਦੌਰ ਚੱਲ ਰਿਹਾ ਹੈ ਵੀ ਕਿਸੇ ਨੂੰ ਜਾ ਕੇ ਧਮਕਾਉਣਾ ਜਾਂ ਡਰਾਉਣਾ ਵੀ ਤੁਹਾਨੂੰ ਗੱਦੀ ਨਹੀਂ ਲਾਉਣ ਦੇਣੀ, ਤੁਹਾਨੂੰ ਆਹ ਨਹੀਂ ਕਰਨਾ। ਸਭ ਤੋਂ ਵੱਡਾ ਮਸਲਾ ਤਾਂ ਇਹ ਹੈ, ਜਿੱਥੋਂ ਤੱਕ ਪਖੰਡਵਾਦ ਦਾ ਕੰਮ ਚੱਲਦਾ ਉਹਦੇ ਅਸੀਂ ਵੀ ਬਰਖਲਾਫ ਹੈ। ਜੋ ਬੰਦਾ ਪਖੰਡ ਕਰਦਾ ਉਹਨੂੰ ਪਕੜੋ, ਕੁਛ ਕਰੋ। ਸਭ ਤੋਂ ਪਹਿਲੀ ਗੱਦੀ ਸਾਡੇ ਸੇਵਾਦਾਰਾਂ ਨੂੰ ਸਾਡੀ ਬੇਨਤੀ ਹੈ ਕਿ ਕੋਈ ਵੀ ਸੇਵਾਦਾਰ ਪਾਉਣ ਦੀ ਵੀਡੀਓ ਨਾ ਪਾਵੇ। ਜਿਹੜਾ ਕੋਈ ਪਾਉਣ ਦੀ ਵੀਡੀਓ ਪਾਉਂਦਾ ਉਹਦੇ ਅਸੀਂ ਵੀ ਬਰਖਲਾਫ ਹੈ, ਅਸੀਂ ਉਹਦੀ ਮਦਦ ਨਹੀਂ ਕਰਾਂਗੇ। ਕਿਸੇ ਵੀ ਬੰਦੇ ਨੇ ਨਸ਼ੇ ਨੂੰ ਪ੍ਰਮੋਟ ਨਹੀਂ ਕਰਨਾ। ਜਿਹੜਾ ਬੰਦਾ ਕੋਈ ਨਸ਼ੇ ਨੂੰ ਪ੍ਰਮੋਟ ਕਰਦਾ ਉਹਨੂੰ ਅਸੀਂ ਕਿਸੇ ਤਰ੍ਹਾਂ ਵੀ ਮਦਦ ਨਹੀਂ ਕਰਾਂਗੇ।
ਤੀਸਰੇ ਨੰਬਰ ਤੇ ਜਿਸੇ ਕਿਸੇ ਭੀੜ ਪੈਂਦੀ ਆ, ਕੋਈ ਬੰਦਾ ਆਪਦੇ ਸਟੈਂਡ ਤੇ ਸਹੀ ਆ, ਉਹਦੇ ਨਾਲ ਸੁਸਾਇਟੀ ਖੜੀ ਆ। ਨੰਬਰ ਦੋ, ਸੇਵਾ ਕਰੋ, ਸੱਚੀ ਸੁੱਚੀ ਸੇਵਾ ਕਰੋ। ਰੱਬ ਨੂੰ ਮਨਾਉਣਾ ਕਿਸੇ ਤਰੀਕੇ ਨਾਲ ਮਰਜ਼ੀ ਮਨਾ ਲਓ, ਮਨਾਉਣ ਦੇ ਅਲੱਗ-ਅਲੱਗ ਤਰੀਕੇ ਆ, ਪਰ ਇਹ ਨਾ ਹੋਵੇ ਕਿ ਸਾਡੀ ਸਮਾਜ ਦੇ ਵਿੱਚ ਛਵੀ ਖਰਾਬ ਹੋਵੇ। ਅਸੀਂ ਪੀਰਾਂ ਫਕੀਰਾਂ ਦੇਵੀ ਦੇਵਤਿਆਂ ਦਾ ਮਾਣ ਵਧਾਉਣਾ ਹੈ। ਜਿੱਥੋਂ ਤੱਕ ਸਿੱਖ ਜਥੇਬੰਦੀਆਂ ਨਿਹੰਗ ਸਿੰਘ ਆ, ਅਸੀਂ ਉਹਨਾਂ ਦਾ ਬਹੁਤ ਜ਼ਿਆਦਾ ਸਤਿਕਾਰ ਕਰਦੇ ਹਾਂ। ਉਹ ਸਾਡੇ ਧਰਮ ਦੇ ਇੱਕ ਬਹੁਤ ਅਹਿਮ ਪਹਿਲੂ ਹੈ, ਸਾਡੇ ਸਿਰ ਦੇ ਤਾਜ ਹੈ। ਉਹਨਾਂ ਮੂਹਰੇ ਵੀ ਸਾਡੀ ਬੇਨਤੀ ਹੈ ਕਿ ਜੋ ਬੰਦਾ ਸਹੀ ਕਰਮ ਕਰਦਾ ਹੈ ਉਹਨੂੰ ਕਿਸੇ ਤਰ੍ਹਾਂ ਦਾ ਪਰੇਸ਼ਾਨੀ ਨਾ ਕੀਤੀ ਜਾਵੇ। ਜੇ ਕੋਈ ਬੰਦਾ ਪਰੇਸ਼ਾਨੀ ਕਰਦਾ ਹੈ, ਤੁਹਾਡੇ ਆਖੇ ਉਹਨੂੰ ਕਿਹੜਾ ਵਾਰਨਿੰਗ ਦਿਓ ਵੀ ਸੰਗ ਭਾਈ ਆਹ ਕੰਮ ਤੁਹਾਡਾ ਗਲਤ ਹੈ। ਜੇਕਰ ਉਹ ਬੰਦਾ ਫੇਰ ਵੀ ਨਹੀਂ ਸੁਧਰਦਾ, ਸਾਡੀ ਸੁਸਾਇਟੀ ਨੂੰ ਕੇਰਾਂ ਨੋਟਿਸ ਦਿਓ ਵੀ ਭਾਈ ਤੁਹਾਡਾ ਆਹ ਬੰਦਾ ਆਹ ਕਰਮ ਕਰਦਾ, ਫਿਰ ਅਸੀਂ ਰੋਕਾਂਗੇ। ਜੇ ਉਹ ਬੰਦਾ ਫੇਰ ਵੀ ਨਹੀਂ ਰੁਕਦਾ, ਅਸੀਂ ਸੁਸਾਇਟੀ ਦੇ ਤੌਰ ਤੇ ਜਾ ਕੇ ਵੀ ਤੁਹਾਡੀ ਮਦਦ ਕਰਾਂਗੇ।
ਇਹ ਤੁਹਾਨੂੰ ਆ ਕੇ ਪਹਿਲਾਂ ਉਹਨਾਂ ਨੇ ਜਿੱਥੇ ਜਿੱਥੇ ਇੱਥੇ ਵੀ ਅੱਜ ਗਏ ਆ ਬਾਬੇ, ਪਹਿਲਾਂ ਅੱਜ ਤੋਂ ਪਹਿਲਾਂ ਗਏ, ਉਹਨਾਂ ਨੇ ਪਹਿਲਾਂ ਜਾ ਕੇ ਨੋਟਿਸ ਦਿੱਤਾ ਵੀ ਅਸੀਂ ਇੱਥੇ ਆ ਰਹੇ ਹਾਂ?
ਦੇਖੋ ਜੀ, ਕੋਈ ਨੋਟਿਸ ਨਹੀਂ ਜਾਂਦਾ, ਕੁਛ ਨਹੀਂ ਜਾਂਦਾ। ਦਸ ਪੰਦਰਾਂ ਵੀਹ ਬੰਦੇ ਇਕੱਠੇ ਹੋ ਜਾਂਦੇ, ਜਾ ਕੇ ਉੱਥੇ ਜਾ ਕੇ ਧਾਵਾ ਬੋਲ ਦਿੰਦਾ। ਇਹ ਕਿਸੇ ਵੀ ਸੰਵਿਧਾਨ 'ਚ ਨਹੀਂ ਲਿਖਿਆ ਵੀ ਕਿਸੇ ਨੂੰ ਘਰੇ ਜਾ ਕੇ ਤੰਗ ਪਰੇਸ਼ਾਨ ਕਰੋ, ਕਿਸੇ ਵੀ ਨਹੀਂ ਲਿਖਿਆ। ਕੋਈ ਭਾਰਤ ਇੱਕ ਧਰਮ ਨਿਰਪੱਖ ਦੇਸ਼ ਹੈ, ਇਹਨੂੰ ਕਿੱਥੇ ਕੋਈ ਵੀ ਕਿਸੇ ਨੂੰ ਮੰਨ ਸਕਦਾ, ਲੇਕਿਨ ਇਹ ਨਹੀਂ ਹੈਗਾ ਵੀ ਜਾ ਕੇ ਆਪਾਂ ਉਹਤੇ ਪੰਦਰਾਂ ਵੀਹ ਬੰਦੇ ਜਾ ਕੇ ਹੈਵੀ ਹੋ ਕੇ। ਨੰਬਰ ਦੋ, ਤੀਸਰੀ ਗੱਲ ਸਭ ਤੋਂ ਵੱਡੀ ਇਹ ਆ ਕਿ ਜਿਹੜਾ ਪੱਖ ਆਪਦਾ ਮੂਹਰੇ ਪੇਸ਼ ਕੀਤਾ ਜਾਂਦਾ, ਦੂਸਰੀ ਧਿਰ ਦਾ ਪੱਖ ਨਹੀਂ ਲਿਆ ਜਾਂਦਾ। ਮੰਨ ਲਓ ਹੁਣ ਅਸੀਂ ਪੱਤਰਕਾਰ ਆਏ ਹੋ, ਪੱਖ ਲੈਂਦੇ ਹੋ, ਸਾਡਾ ਪੱਖ ਲੈ ਲਿਆ, ਹੁਣ ਦੂਸਰੀ ਪੱਖ ਵੀ ਲੈਣਾ ਨਾ, ਦੋ ਪੱਖ ਲੈਣਗੇ ਫੇਰ ਹੀ ਖਬਰ। ਆਪਦਾ ਪੱਖ ਦਿਖਾਇਆ ਜਾਂਦਾ, ਦੂਸਰੇ ਦਾ ਪੱਖ ਨਹੀਂ ਦਿਖਾਇਆ ਜਾਂਦਾ। ਇਹੀ ਬੇਨਤੀ ਆ, ਪਖੰਡ ਦੇ ਅਸੀਂ ਬਰਖਲਾਫ ਹਾਂ। ਜੋ ਬੰਦਾ ਖੇਡਦੀ ਦੀ ਵੀਡੀਓ ਪਾਉਂਦਾ, ਜੋ ਬੰਦਾ ਨਸ਼ੇ ਨੂੰ ਪ੍ਰਮੋਟ ਕਰਦਾ, ਜੋ ਬੰਦਾ ਗਲਤ ਕਰਮ ਕਰਦਾ, ਉਹਦੇ ਅਸੀਂ ਬਿਲਕੁਲ ਬਰਖਲਾਫ ਹਾਂ। ਭਾਰਤ ਇੱਕ ਧਰਮ ਨਿਰਪੱਖ ਦੇਸ਼ ਹੈ, ਕੋਈ ਕਿਸੇ ਨੂੰ ਮੰਨ ਸਕਦਾ, ਇਹਦੇ ਤੇ ਕੋਈ ਕਿੰਤੂ ਨਹੀਂ ਕਰ ਸਕਦਾ। ਇਹੀ ਸਾਡੀ ਬੇਨਤੀ ਹੈ ਸਭ ਨੂੰ।
ਜਿਵੇਂ ਜਿਵੇਂ ਅੱਜ ਤੁਸੀਂ ਜਗ੍ਹਾ ਰੱਖੀ ਹੈ, ਜਗ੍ਹਾ ਤੇ ਬਹੁਤ ਮਹਾਨਤਾ, ਵੱਡੀ ਗਿਣਤੀ ਲੋਕ ਮੰਗਲਵਾਰ ਤੇ ਵੀਰਵਾਰ ਇੱਥੇ ਵੱਡੀ ਗਿਣਤੀ 'ਚ ਪਹੁੰਚਦੇ ਨੇ। ਤੁਸੀਂ ਇਹ ਜਗ੍ਹਾ ਚੁਣੀ ਹੋ। ਜਿਹੜੀ ਇੰਡੀਅਨ ਭਗਤ ਸੁਸਾਇਟੀ ਆ ਬਾਬਾ ਜੀ, ਉਹਦੇ ਵਿੱਚ ਕਿੰਨੇ ਕੁ ਜਿਹੜੇ ਤੁਸੀਂ ਲੋਕ ਆ ਉੱਥੇ ਵਿੱਚ ਹੈਗੇ ਆ ਤੁਸੀਂ ਬਾਬੇ?
ਉਹਦੇ ਵਿੱਚ ਬਾਬਾ ਜੀ ਕੋਈ ਗਿਣਤੀ ਨਹੀਂ ਜੀ, ਲੱਖਾਂ ਦੇ ਲੋਕ ਹਿਸਾਬ ਨਾਲ ਲੋਕ ਹੈ। ਬਸ ਸਾਡੀ ਸਿਰਫ ਇਹੀ ਹੈ, ਮੈਂ ਹੁਣ ਵੀ ਅਪੀਲ ਕਰਦਾ ਵੀ ਗਲਤ ਬੰਦੇ ਦੀ ਅਸੀਂ ਮਦਦ ਨਹੀਂ ਕਰਨੀ। ਜੈਨੂਅਨ ਬੰਦੇ ਦੇ ਨਾਲ ਅਸੀਂ ਖੜੇ ਹਾਂ, ਸੇਵਾਦਾਰ ਨਾਲ ਖੜੇ ਹਾਂ। ਫਕੀਰੀ ਇੱਕ ਰੱਬ ਦਾ ਨਾਮ ਹੈ, ਕੋਈ ਮਰਜ਼ੀ ਮੰਨ ਸਕਦਾ।
ਜੇ ਬਾਬਾ ਜੀ ਸਿਗਰਟਾਂ ਵਾਲੀ ਵੀਡੀਓ ਆਉਂਦੀ ਆ, ਉਹ ਕਹਿੰਦੇ ਪਰੇਸ਼ਾਨ ਕਰਦੇ ਆ ਵੀ ਸਿਗਰਟਾਂ ਜਿਹੜੀਆਂ ਲੱਗੀਆਂ ਹੁੰਦੀਆਂ ਵੀਡੀਓ ਦੇ ਵਿੱਚ ਵੀ ਆਉਂਦੀਆਂ ਹਨਾ, ਬੱਚੇ ਵੀ ਦੇਖਦੇ ਹੁੰਦੇ ਵੀਡੀਓ, ਉਹਦੇ ਲਈ ਤੁਹਾਡੀ ਪ੍ਰਤੀਕਿਰਿਆ ਕੀ ਹੈ?
ਮੈਂ ਉਸ ਕੰਮ ਨੂੰ ਸਰਾਸਰ ਗਲਤ ਗਿਣਦਾ। ਕਿਤੇ ਨਹੀਂ ਕੋਈ ਬੰਦਾ ਮੰਨਦਾ, ਕੋਈ ਬੰਦਾ ਨਹੀਂ ਮੰਨਦਾ, ਕਿਸੇ ਬੰਦੇ ਨੂੰ ਨਫ਼ਰਤ ਹੁੰਦੀ ਹੈ, ਤੁਸੀਂ ਆਪਦੀ ਕੋਈ ਸਿਗਰਟ ਬੀੜੀ ਪੀਣੀ ਹੈ ਪਾਸੇ ਹੋ ਕੇ ਪੀ ਲਓ, ਲੇਕਿਨ ਇਹ ਨਹੀਂ ਹੋਣਾ ਚਾਹੀਦਾ ਵੀ ਅਸੀਂ ਤੂੰ ਪੀ ਬੀੜੀ ਪੀਤੀ ਗੱਦੀ ਤੇ ਧੂੰਆਂ ਮੂੰਹ ਮਾਰਿਆ। ਜਿੱਥੇ ਇਹੀ ਗੱਲ ਉਹਨਾਂ ਦਾ ਹੈ, ਇਸ ਚੀਜ਼ ਨਾਲ ਅਸੀਂ ਬਿਲਕੁਲ ਸਹਿਮਤ ਹਾਂ।
ਇਹਨਾਂ ਦੋ ਤਿੰਨ ਗੱਲਾਂ ਦੇ ਨਾਲ ਅਸੀਂ ਉਹਨਾਂ ਦੇ ਨਾਲ ਵੀ ਸਹਿਮਤ ਹਾਂ। ਇਹ ਗੱਲਾਂ ਛੱਡ ਕੇ ਜੇ ਕੋਈ ਹੋਰ ਗੱਲ ਹੈਗੀ ਹੈ ਤਾਂ ਅਸੀਂ ਬਰਾਬਰ ਖੜੇ ਹਾਂ।
ਜੀ, ਇਸ ਤਰ੍ਹਾਂ ਹੀ ਉਹ ਚੱਲਦਾ ਰਿਹਾ, ਇਸ ਤਰ੍ਹਾਂ ਹੀ ਗੱਦੀਆਂ ਰੋਕਦੇ ਰਹੇ, ਤਾਂ ਫਿਰ ਤੁਹਾਡਾ ਕੋਈ ਐਕਸ਼ਨ ਤੁਸੀਂ ਲਿਖ ਸਕਦੇ ਹੋ?
ਦੇਖੋ ਜੀ, ਗੱਦੀਆਂ ਨਾ ਤਾਂ ਅਜੇ ਤੱਕ ਬੰਦ ਹੋਈਆਂ, ਇਹ ਗੱਦੀਆਂ ਅੱਜ ਦਾ ਨਹੀਂ ਚੱਲਦਾ, ਇਹ ਤਾਂ ਜੁਗਾ ਜਗੰਤਰਾਂ ਤੋਂ ਚੱਲਦਾ ਆਇਆ, ਨਾ ਇਹ ਕੰਮ ਬੰਦ ਹੋ ਸਕਦਾ। ਹਾਂ, ਸੁਧਾਈ ਹੋਣੀ ਜ਼ਰੂਰੀ ਹੈ, ਉਹਦੇ ਕੰਮ 'ਚ ਅਸੀਂ ਵੀ ਹੱਕਦਾਰ। ਸੁਧਾਈ ਕਰਨੀ ਜ਼ਰੂਰੀ ਹੈ, ਸੁਧਾਈ ਹੋਣੀ ਚਾਹੀਦੀ ਹੈ, ਸਫਾਈ ਹੋਣੀ ਚਾਹੀਦੀ, ਉਹਦੇ 'ਚ ਅਸੀਂ ਵੀ ਹੱਕਦਾਰ ਹਾਂ। ਕਿਉਂ ਕਈ ਬੰਦੇ ਅਸੀਂ ਵੀ ਦੇਖਦੇ ਹਾਂ, ਉਹ ਗਲਤ ਕਰਮ ਕਰਦੇ ਆ, ਹੁਣ ਦੇਖਦੇ ਆ, ਨੱਚਦੇ ਆ, ਲੇਕਿਨ ਫਕੀਰੀ ਨਹੀਂ ਹੈਗੀ ਇਹ। ਫਕੀਰੀ ਦੇ ਡੇਰੇ ਦੂਰ ਆ, ਫਕੀਰੀ ਅੰਦਰ ਦੀ ਹੈ। ਫਕੀਰੀ ਭੇਖ ਦੀ ਨਹੀਂ, ਫਕੀਰੀ ਤਮਾਸ਼ੇ ਦੀ ਨਹੀਂ, ਫਕੀਰੀ ਤੁਹਾਡੀ ਦੁਆ ਦੀ ਫਕੀਰੀ ਹੈ, ਦਾਅਵੇ ਦੀ ਫਕੀਰੀ ਨਹੀਂ। ਇੱਕ ਮੈਂ ਵੀਡੀਓ ਦੇਖੀ ਜਾਂਦਾ ਹੈ, ਇੱਕ ਕੋਈ ਬੋਲਦਾ ਤੁਸੀਂ ਮੁਸਲਮਾਨ ਬਣ ਜਾਓ, ਕੋਈ ਬੋਲਦਾ ਸਿੱਖ ਬਣ ਜਾਓ, ਕੋਈ ਦੇਖੋ ਫਕੀਰੀ ਦਾ ਕੋਈ ਧਰਮ ਨਹੀਂ। ਕੋਈ ਹਿੰਦੂ ਆ, ਕੋਈ ਸਿੱਖ ਆ, ਕੋਈ ਮੁਸਲਮਾਨ, ਆਪਦੇ ਧਰਮ ਦੇ ਵਿੱਚ ਰਹਿ ਕੇ ਰੱਬ ਨੂੰ ਕੋਈ ਵੀ ਪਾ ਸਕਦਾ, ਸਮਝ ਗਏ? ਕੋਈ ਕਿਸੇ ਥੋਪ ਨਹੀਂ ਸਕਦੇ। ਜਿਹੜੀ ਵੀ ਕਿਸੇ ਦੀ ਹੈਗੀ ਹੈ, ਮੇਰੀ ਇਹੀ ਗੁਜ਼ਾਰਿਸ਼ ਆ ਸਭ ਨੂੰ, ਸਭ ਸਭ ਤੋਂ ਪਹਿਲਾਂ ਸਾਡੇ ਬੰਦਿਆਂ ਨੂੰ ਵੀ ਸਾਡੇ ਬੰਦੇ ਵੀ ਬਾਜ ਆ ਜਾਓ, ਇਸ ਚੀਜ਼ ਨੂੰ ਬੜਾਵਾ ਨਹੀਂ ਅਸੀਂ ਦੇਣ ਦੇਣਾ। ਕੱਲ੍ਹ ਨੂੰ ਤੁਸੀਂ ਸਾਡੇ ਕੋਲੇ ਖੜੋਗੇ ਤੇ ਜਿਹੜਾ ਬੰਦੇ ਦੀ ਗਲਤ ਵੀਡੀਓ ਅਸੀਂ ਨਹੀਂ ਮਦਦ ਕਰਨੀ, ਜਿਹੜਾ ਬੰਦਾ ਸਹੀ ਸੇਵਾ ਕਰੂਗਾ ਉਹਦੇ ਨਾਲ ਅਸੀਂ ਖੜੇ ਹਾਂ। ਜਿੱਥੇ ਪਾਉਂਦੀ ਸਾਨੂੰ ਉਹ ਅਗਲਾ ਪੰਜਾਹ ਜਾਣਗੇ ਤਾਂ ਅਸੀਂ ਸੌ ਜਾਵਾਂਗੇ। ਇਹ ਬੇਨਤੀ ਹੈ ਸਾਡੀ।
ਬਾਬਾ ਜੀ ਕਹਿਣਾ ਚਾਹੁੰਦੇ ਭਾਜੀ?
ਜੀ, ਮੈਂ ਡੇਰਾ ਬਾਬਾ ਸ਼ੇਖ ਫਰੀਦ ਪਿੰਡ ਹਰੀਨਾ ਤੋਂ ਬਾਬਾ ਮੋਹਨ ਚਿਸ਼ਤੀ ਦਾ ਬੇਟਾ। ਉਣੰਜਾ ਸਾਲ ਤੋਂ ਸਾਡੇ ਘਰ ਦੇ ਵਿੱਚ ਇਹ ਪੀਰਾਂ ਦੀ ਸੇਵਾ ਹੋ ਰਹੀ ਹੈ, ਡੇਰਾ ਬਣਿਆ ਹੋਇਆ, ਪਰ ਅੱਜ ਤੱਕ ਉਹਨਾਂ ਬਜ਼ੁਰਗਾਂ ਤੇ ਸਾਡੇ ਨਾਲ ਦੇ ਹੋਰ ਵੀ ਬਹੁਤ, ਇਹ ਬਾਬਾ ਜੀ ਵੀ ਬਹੁਤ ਪੁਰਾਣੇ ਆ, ਜਿਹੜੇ ਗੱਦੀਆਂ ਕਰਦੇ ਉਹਨਾਂ ਤੇ ਅੱਜ ਤੱਕ ਕੋਈ ਟੈਕ ਨਹੀਂ ਆਇਆ ਕਿਸੇ ਚੀਜ਼ ਦਾ। ਕੀ ਕਾਰਨ ਹੈ ਵੀ ਅੱਜ ਤੱਕ ਨਾ ਪਾਉਣ ਦੀ ਵੀਡੀਓ, ਨਾ ਸਿਗਰਟਾਂ ਪੀਂਦਿਆਂ ਦੀ ਵੀਡੀਓ, ਨਾ ਕਿਸੇ ਨਸ਼ੇ ਨੂੰ ਪ੍ਰਮੋਟ ਕਰਨ ਦੀ ਵੀਡੀਓ, ਅਸੀਂ ਇਹਨਾਂ ਚੀਜ਼ਾਂ ਦੇ ਬਰਖਲਾਫ ਹੈ। ਅੱਜ ਵੀ ਅਸੀਂ ਇੰਡੀਅਨ ਭਗਤ ਸੁਸਾਇਟੀ ਦੇ ਮੌਜੂਦਾ ਅਹੁਦੇਦਾਰ ਹੋਣ ਦੇ ਨਾਤੇ ਸਾਡੇ ਪ੍ਰਧਾਨ ਸਾਹਿਬ ਖੜੇ ਆ, ਚੀਫ ਸਾਹਿਬ ਖੜੇ ਆ, ਸਾਰੇ ਜਿੰਨੇ ਵੀ ਐਗਜ਼ੈਕਟਿਵ ਦੇ ਮੈਂਬਰ, ਬਹੁਤ ਸਾਰੇ ਮੈਂਬਰ ਸਾਹਿਬਾਨ ਵੀ ਖੜੇ ਆ, ਜ਼ਿਲ੍ਹਾ ਪ੍ਰਧਾਨ ਵੀ ਖੜੇ ਆ। ਪਰ ਅਸੀਂ ਇਹੀ ਪਹਿਲਾਂ ਤਾਂ ਸਭ ਤੋਂ ਪਹਿਲਾਂ ਆਪਣੇ ਇਕੱਲੇ ਸੁਸਾਇਟੀ ਦੇ ਮੈਂਬਰਾਂ ਨੂੰ ਨਹੀਂ, ਦੇਸ਼ ਵਿਦੇਸ਼ ਵਿੱਚ ਵਸਦੇ ਜਿੰਨੇ ਵੀ ਗੱਦੀਆਂ ਜਾਂ ਸੇਵਾ ਕਰਨ ਵਾਲੇ ਲੋਕ ਹੈ, ਉਹਨਾਂ ਨੂੰ ਇਹ ਕਵਾਂਗੇ, ਨਿਰਪੱਖ ਤੁਸੀਂ ਪੀਰਾਂ ਦੀ, ਦੇਵੀਆਂ ਦੀ, ਦੇਵਤਿਆਂ ਦੀ ਸੇਵਾ ਕਰੋ। ਸੇਵਾ ਕਰਕੇ ਆਉਣ ਵਾਲੀ ਸੰਗਤ ਦੀਆਂ ਫਰਿਆਦਾਂ ਉਹਨਾਂ ਦੇ ਮੂਹਰੇ ਰੱਖੋ। ਜੇ ਉਹਨਾਂ ਦੀ ਕੋਈ ਗੱਲਬਾਤ ਆ ਤੁਸੀਂ ਪੀਰਾਂ ਤੋਂ ਹੁਕਮ ਲੈ ਕੇ ਉਹਨਾਂ ਨੂੰ ਦਿਓ, ਪਰ ਮੀਡੀਆ ਦੇ ਵਿੱਚ ਨਾ ਆਓ। ਕਦੇ ਵੀ ਪੀਰ ਫਕੀਰ ਗੈਬੀ ਸ਼ਕਤੀਆਂ ਨੂੰ ਜਾਂ ਤਾਂਤਰਿਕ ਚੀਜ਼ਾਂ ਨੂੰ ਕੈਮਰਿਆਂ ਦੇ ਸਾਹਮਣੇ ਨਹੀਂ ਕੀਤਾ ਜਾਂਦਾ। ਜੇ ਕੋਈ ਕਿਸੇ ਗੱਲ ਦਾ ਉੱਤੇ ਮੈਂ ਪਾਉਣ ਦੀ ਵੀਡੀਓ ਪਾ ਦਿੰਨਾ, ਉਹਦੇ ਤੇ ਲੋਕਾਂ ਦੇ ਕਮੈਂਟ ਆਉਂਦੇ ਆ। ਉਹ ਕਮੈਂਟ ਕਿਹਨੂੰ ਜਾਂਦੇ ਆ? ਪੀਰ ਨੂੰ, ਜਿਹਦੇ ਨਾਂ ਤੇ ਬੈਠੇ ਅਸੀਂ, ਜਿਹਦਾ ਦਰਬਾਰ ਸਜਾਈ ਬੈਠੇ ਆ। ਪਹਿਲਾਂ ਤਾਂ ਇਹ ਸਾਡੀ ਪ੍ਰੇਰਣਾ ਆਪਣੇ ਭਰਾਵਾਂ ਨੂੰ, ਭੈਣਾਂ ਨੂੰ ਜਿਹੜੀਆਂ ਪਾਉਣ ਦੀਆਂ ਤੇ ਨਸ਼ੇ ਸਿਗਰਟਾਂ ਬੀੜੀਆਂ ਜਾਂ ਗਾਉਣ ਵਾਲੇ ਕਹਿੰਦੇ ਮੇਰਾ ਸਿਗਰਟਾਂ ਤੇ ਸਾਹ ਚੱਲਦਾ, ਬਾਬਾ ਲਾਈ ਬੈਠਾ ਹੁੰਦਾ, ਇਹ ਬਿਲਕੁਲ ਮਾੜੀਆਂ ਗੱਲਾਂ। ਇਹਨਾਂ ਗੱਲਾਂ ਕਰਕੇ ਅੱਜ ਸਾਨੂੰ ਇਹਨਾਂ ਗੱਲਾਂ ਦਾ ਸਾਹਮਣਾ ਕਰਨਾ ਪੈ ਰਿਹਾ।
ਬਾਬਾ ਇੱਕ ਗੱਲ ਹੋਰ ਆ, ਜਿਹੜਾ ਸ਼ਰਧਾਲੂ ਆ ਵੱਡੀ ਗਿਣਤੀ ਦੇ ਵਿੱਚ ਲੋਕ ਜੁੜੇ ਆ, ਜੇ ਮੈਂ ਇਹ ਏਰੀਆ ਦੀ ਗੱਲ ਕਰਾਂ, ਬਾਘੇ ਪੁਰਾਣੇ ਏਰੀਆ ਦੀ, ਨਿਗਾਹੇ ਦੇ ਨਾਲ ਬਹੁਤ ਵੱਡੀ ਗਿਣਤੀ ਦੇ ਸ਼ਰਧਾਲੂ ਜੁੜੇ ਆ, ਤੁਹਾਡੇ ਨਾਲ ਵੀ ਸ਼ਰਧਾਲੂ ਜੁੜੇ ਹੋਣਗੇ, ਇੱਧਰ ਬਾਬਾ ਜੀ ਨਾਲ ਸ਼ਰਧਾਲੂ ਜੁੜੇ ਹੋਣਗੇ, ਸ਼ਰਧਾਲੂਆਂ ਦੇ ਵਿੱਚ ਰੋਸ ਹੈਗਾ ਇਹ ਗੱਲ ਦਾ?
ਦੇਖੋ ਜੀ, ਜਿਹੜੇ ਤਾਂ ਸੱਚੇ ਬੰਦੇ ਆ ਜੀ, ਸਮਝ ਗਏ, ਉਹਨਾਂ ਪਰ ਇਹ ਤਾਂ ਕੋਈ ਰੋਸ ਨਹੀਂ ਹੈਗਾ ਜੀ। ਜਿਹੜਾ ਬੰਦਾ ਉਸ ਤਰ੍ਹਾਂ ਦਾ ਪਤਾ ਤਾਂ ਤੁਹਾਨੂੰ ਪਤਾ ਰੋਸ ਹੁੰਦਾ ਹੀ ਆ। ਨੰਬਰ ਦੋ ਤੇ ਤੀਸਰੇ ਨੰਬਰ ਤੇ ਕੋਈ ਵੀ ਹੈ ਪੁੰਨ ਦਾਨ ਧਰਮ ਕੋਈ ਵੀ ਕਰ ਸਕਦਾ, ਕਰੋ। ਮੇਰੀ ਸਾਡੇ ਬੰਦਿਆਂ ਨੂੰ ਵੀ ਇਹ ਗੁਜ਼ਾਰਿਸ਼ ਆ ਵੀ ਸੇਵਾ ਕਰੋ, ਸਿਮਰਨ ਕਰੋ, ਬੰਦਗੀ ਕਰੋ, ਤੁਹਾਨੂੰ ਕੋਈ ਹਿਲਾ ਨਹੀਂ ਸਕਦਾ। ਜੇਕਰ ਤੁਹਾਡੇ 'ਚ ਖੋਟ ਪਊਗਾ ਤਾਂ ਤੁਸੀਂ ਹਿੱਲੋਗੇ। ਇਹ ਬੇਨਤੀ ਹੈ। ਤੇ ਹੋਰ ਵੀ ਹੈ, ਪ੍ਰਸ਼ਾਸਨ ਨੂੰ ਵੀ ਹੈ ਬਈ ਜੇਕਰ ਜਿਵੇਂ ਹੁਣ ਬੰਦੇ ਜਾਂਦੇ ਆ ਉੱਥੇ ਜਾ ਕੇ ਕੋਈ ਕਿਸੇ ਦਾ ਨੁਕਸਾਨ ਹੁੰਦਾ ਜਾਂ ਕੋਈ ਉੱਥੇ ਅਣਸੁਖਾਵੀਂ ਘਟਨਾ ਵਾਪਰਦੀ, ਕੋਈ ਕਿਸੇ ਤਰ੍ਹਾਂ ਦਾ ਵੀ ਹੰਗਾਮਾ ਹੁੰਦਾ, ਉਹਦੀ ਜ਼ਿੰਮੇਦਾਰ ਜਾਂ ਤਾਂ ਜਾਣ ਵਾਲੀ ਧਿਰ ਹੈ ਜਾਂ ਉੱਥੋਂ ਦਾ ਪ੍ਰਸ਼ਾਸਨ ਹੈ। ਇਹ ਮੇਰੀ ਪ੍ਰਸ਼ਾਸਨ ਨੂੰ ਵੀ ਬੇਨਤੀ ਹੈ, ਹੱਥ ਬੰਨ੍ਹ ਕੇ ਬੇਨਤੀ ਹੈ ਵੀ ਜੇ ਕੋਈ ਇਹ ਜਿਹਾ ਕਰਮ ਹੈ ਇਹ ਪ੍ਰਸ਼ਾਸਨ ਨੇ ਰੋਕਣਾ ਹੈ। ਹੱਥ ਬੰਨ੍ਹ ਕੇ ਬੇਨਤੀ ਵੀ ਪ੍ਰਸ਼ਾਸਨ ਨੂੰ ਰੋਕਿਆ ਜਾਵੇ।
ਨਾਲੇ ਕਾਨੂੰਨ ਦੇ ਦਾਇਰੇ ਦੇ ਵਿੱਚ ਕੋਈ ਹਿੰਦੁਸਤਾਨ ਧਰਮਾਂ ਦਾ ਦੇਸ਼ ਹੈ, ਇੱਥੇ ਕੋਈ ਵੀ ਆਪਣੇ ਧਰਮ ਨੂੰ ਮੰਨ ਕੇ ਤੇ ਆਪਣੇ ਘਰੇ ਸੇਵਾ ਕਰ ਸਕਦਾ, ਉਹਨੂੰ ਕੋਈ ਰੋਕ ਨਹੀਂ ਸਕਦਾ। ਕਿਸੇ ਦੀ ਪਰਸਨਲ ਪ੍ਰਾਪਰਟੀ ਦੇ ਉੱਤੇ ਜਦ ਤੱਕ ਕਾਨੂੰਨੀ ਉਹਦੇ ਕੋਲੇ ਨੋਟਿਸ ਨਹੀਂ ਹੁੰਦਾ ਜਾਂ ਕੋਈ ਕਿਸੇ ਪ੍ਰਤੀ ਕਿਸੇ ਦਾ ਗਲਤ ਕੰਮ ਹੋਣ ਦੀ ਦਰਖਾਸਤ ਨਹੀਂ ਹੁੰਦੀ ਤਾਂ ਕਿਸੇ ਨੂੰ ਕੋਈ ਰੋਕ ਨਹੀਂ ਸਕਦਾ ਜਾ ਕੇ। ਉਹ ਅਗਲਾ ਆਪ ਹੀ ਇੰਨਾ ਕੁ ਆਪਦੇ 'ਚ ਦਮ ਜਾਂ ਆਪਦਾ ਸਟੈਂਡ ਰੱਖਦਾ ਹੋਵੇ ਵੀ ਜਿਹੜਾ ਜਾਣ ਵਾਲਾ ਬੰਦਾ ਉਹਦੇ ਨਾਲ ਗੱਲ ਕਰਨ ਦੀ ਹਿੰਮਤ ਰੱਖੇ।
ਧੰਨਵਾਦ ਜੀ। ਇਹ ਵੱਡੀ ਗਿਣਤੀ ਮੈਂ ਆਪਣੇ ਕੈਮਰਾਮੈਨ ਨੂੰ ਕਹੂੰਗਾ ਉਹ ਤਸਵੀਰਾਂ ਦਿਖਾਵੇ। ਵੱਡੀ ਗਿਣਤੀ ਦੇ ਵਿੱਚ ਜਿਹੜੀ ਸੰਗਤ ਆ ਉਹ ਸ਼ਰਧਾਲੂ ਇਕੱਠੇ ਹੋਏ ਆ, ਜਿਹੜੇ ਕਿ ਜਿਹੜੀ ਸ਼ਰਧਾਲੂ ਇਕੱਠੇ ਹੋਏ ਆ ਉਹ ਕਹਿ ਰਹੇ ਆ ਕਿ ਜਿਹੜਾ ਕੋਈ ਬੰਦਾ ਗਲਤ ਕਰਮ ਕਰਦਾ ਜਾਂ ਕੋਈ ਪਾਉਣ ਦੀ ਜਿਹੜੀ ਵੀਡੀਓ ਚਲਾਉਂਦਾ ਜਾਂ ਉਹਦੇ ਵਿੱਚ ਸਿਗਰਟ ਲਾਈ ਹੁੰਦੀ ਆ, ਉਹਦੇ ਤੇ ਅਸੀਂ ਵੀ ਇਤਰਾਜ਼ ਕਰਦੇ। ਉਹ ਕਹਿੰਦੇ ਚੀਜ਼ਾਂ ਨਹੀਂ ਹੋਣੀਆਂ ਚਾਹੀਦੀਆਂ, ਪਰ ਉਹ ਕਹਿੰਦੇ ਜਿਹੜਾ ਕੋਈ ਬੰਦਾ ਇਹੋ ਜਿਹਾ ਕੰਮ ਕਰਦਾ ਅਸੀਂ ਵੀ ਨਾਲ ਚੱਲ ਕੇ ਜਿਹੜੀ ਉਹ ਚੀਜ਼ ਆ ਉੱਥੇ ਕਾਰਵਾਈ ਕਰਵਾਵਾਂਗੇ। ਪਰ ਇੱਧਰ ਗੱਲਬਾਤ ਹੋਈ ਆ ਜਿਹੜਾ ਲਗਾਤਾਰ ਤੁਸੀਂ ਕਾਫੀ ਦਿਨਾਂ ਤੋਂ ਵੇਖ ਰਹੇ ਸੀਗੇ, ਥਾਂ ਥਾਂ ਦੇ ਉੱਤੇ ਜਾ ਕੇ ਜਿਹੜੀਆਂ ਚੀਜ਼ਾਂ ਹੋ ਰਹੀਆਂ ਸੀਗੀਆਂ, ਇਹ ਆਉਣ ਵਾਲੇ ਸਮੇਂ ਦੇ ਵਿੱਚ ਇਹਦਾ ਕੀ ਸਿੱਟਾ ਨਿਕਲਦਾ, ਕੀ ਲੋਕ ਇਹਨੂੰ ਦੱਸਦੇ ਨੇ ਜਾਂ ਇਹਨਾਂ ਦੇ ਵੱਲੋਂ ਕੀ ਜਿਹੜਾ ਹੰਗਾਰਾ ਮਿਲਦਾ, ਇਹ ਆਉਣ ਵਾਲਾ ਸਮਾਂ ਦੱਸੂਗਾ। ਕੈਮਰਾਮੈਨ ਮਨਪ੍ਰੀਤ ਦੇ ਨਾਲ ਮੈਂ Jagtar Singh Sran, Heaven India T V, Langiana.